ਕਰ ਲਈ ਤੁਸੀਂ ਨੌਂ ਇੱਕ ਇੱਕ ਕਾਲ? ਕੀ ਸਵਾਦ ਆਇਆ ਹੁਣ ਤੁਹਾਨੂੰ ਨੌਂ ਇੱਕ ਇੱਕ ਕਾਲ ਕਰਕੇ ਤੇ ਕੋਈ ਮਜ਼ਾ ਆਇਆ ਤੁਹਾਨੂੰ? ਜੇ ਤੁਹਾਡੀ ਹਸਬੈਂਡ ਵਾਈਫ ਦੀ ਆਪਸ ਵਿੱਚ ਨਹੀਂ ਬਣਦੀ ਤੇ ਤੁਸੀਂ ਮਿਊਚੁਅਲ ਅੰਡਰਸਟੈਂਡਿੰਗ ਦੇ ਨਾਲ ਸੈਪਰੇਸ਼ਨ ਨਹੀਂ ਲੈ ਸਕਦੇ ਹੈਗੇ? ਕਿਉਂ ਤੁਸੀਂ ਨੌਂ ਇੱਕ ਇੱਕ ਕਾਲ ਕਰਨ ਤੋਂ ਬਾਅਦ ਹੀ ਸੈਪਰੇਸ਼ਨ ਵਾਲਾ ਰਸਤਾ ਜਿਹੜਾ ਹੈਗਾ ਚੂਜ਼ ਕਰਦੇ ਹੈਗੇ ਹੋ? ਚਾਹੇ ਮੁੰਡੇ ਨੇ, ਚਾਹੇ ਕੁੜੀਆਂ ਨੇ, ਗਲਤੀਆਂ ਦੋਨਾਂ ਦੇ ਵਿੱਚ ਆਪੋ ਆਪਣੀ ਥਾਈਂ ਕੁਛ ਨਾ ਕੁਛ ਜ਼ਰੂਰ ਹੁੰਦੀਆਂ ਹੈਗੀਆਂ ਨੇ। ਤੇ ਪਰ ਜਦੋਂ ਤੁਸੀਂ ਇੱਕ ਵਾਰੀ ਨੌਂ ਇੱਕ ਇੱਕ ਕਾਲ ਕਰ ਲੈਂਦੇ ਹੋ ਨਾ, ਉਦੋਂ ਤੁਹਾਡੇ ਜ਼ਿਹਨ ਵਿੱਚ ਇੱਕ ਗੱਲ ਹੁੰਦੀ ਹੈ ਕਿ ਮੈਂ ਇਹਦੀ ਜ਼ਿੰਦਗੀ ਖਰਾਬ ਕਰ ਦੇਣੀ ਹੈ, ਵੀ ਮੈਂ ਇਹਨੂੰ ਇੱਕ ਮਜ਼ਾ ਚੁਕਾਉਣਾ ਹੈਗਾ ਆ। ਪਰ ਉਦੋਂ ਤੁਸੀਂ ਇਹ ਭੁੱਲ ਜਾਂਦੇ ਹੋ ਕਿ ਤੁਸੀਂ ਮਜ਼ਾ ਇੱਕ ਨੂੰ ਨਹੀਂ ਚੁਕਾ ਰਹੇ ਹੁੰਦੇ, ਤੁਸੀਂ ਹੋਰ ਕਈ ਪਰਿਵਾਰ ਦੇ ਜੀਆਂ ਨੂੰ ਵੀ ਤੁਸੀਂ ਪਿੱਛੇ ਮਜ਼ਾ ਜਿਹੜਾ ਹੈਗਾ ਉਹ ਚੁਕਾ ਰਹੇ ਹੁੰਦੇ ਹੋ। ਇਹ ਕੰਮ ਨਾ ਕਰਿਆ ਕਰੋ। ਆਮ ਕਰਕੇ ਕੁੜੀਆਂ ਪਹਿਲਾਂ ਫੋਨ ਕਰ ਲੈਂਦੀਆਂ ਨੇ ਤੇ ਨੈਕਸਟ ਡੇ ਜਦੋਂ ਉਹਨਾਂ ਦੇ ਪਰਿਵਾਰਕ ਮੈਂਬਰ ਉਹਨਾਂ ਨੂੰ ਸਮਝਾਉਂਦੇ ਨੇ ਜਾਂ ਕੋਈ ਉਹਨਾਂ ਦੇ ਦਿਮਾਗ ਵਿੱਚ ਖੁਦ ਖੁਦ ਕੋਈ ਗੱਲ ਜਿਹੜੀ ਹੈਗੀ ਸਮਝ ਵਿੱਚ ਆਉਂਦੀ ਆ, ਫਿਰ ਉਹ ਕਹਿੰਦੀਆਂ ਵੀ ਅਸੀਂ ਹੁਣ ਪੁਲਿਸ ਨੂੰ ਈਮੇਲ ਕਰ ਦਿਆਂਗੇ। ਇਹੀ ਗਲਤੀ ਇੰਡੀਆ 'ਚ ਬੈਠੇ ਇਹਨਾਂ ਦੇ ਮਾਪੇ ਕਰਦੇ ਹੁੰਦੇ ਆ। ਉਹਨਾਂ ਨੂੰ ਇੰਜ ਲੱਗਦਾ ਹੁੰਦਾ ਵੀ ਕੋਈ ਗੱਲ ਨਹੀਂ, ਪੁਲਿਸ ਨੂੰ ਹਜੇ ਕੰਪਲੇਂਟ ਹੀ ਕੀਤੀ ਆ ਨਾ, ਕੋਈ ਗੱਲ ਨਹੀਂ, ਸਾਡੀ ਕੁੜੀ ਜਿਹੜੀ ਆ ਜੀ ਉਹ ਹੁਣ ਪੁਲਿਸ ਨੂੰ ਈਮੇਲ ਕਰ ਦੂਗੀ, ਚਾਰਜਸ ਜਿਹੜੇ ਹੈਗੇ ਵਾਪਸ ਹੋ ਜਾਣਗੇ। ਇਹ ਇੰਡੀਆ ਨਹੀਂ ਹੈਗਾ, ਇਹ ਕੈਨੇਡਾ ਆ। ਇੰਡੀਆ ਦੇ ਵਿੱਚ ਇਹ ਚੀਜ਼ ਹੁੰਦੀ ਆ ਵੀ ਤੁਸੀਂ ਪੁਲਿਸ ਦੇ ਕੋਲ ਜਾ ਕੰਪਲੇਂਟ ਕਰਦੇ ਹੋ ਤੇ ਉਹ ਨੈਕਸਟ ਡੇ ਤੁਸੀਂ ਜਾ ਕੇ ਫਿਰ ਉੱਥੇ ਚਾਰ ਬੰਦੇ ਲੈ ਜਾਂਦੇ ਹੋ, ਕਹਿੰਦੇ ਨਹੀਂ ਜੀ ਸਾਡਾ ਹੁਣ ਰਾਜੀਨਾਮਾ ਹੋ ਗਿਆ, ਉਹ ਤੁਹਾਡੀ ਕੰਪਲੇਂਟ ਵਾਪਸ ਕਰ ਦਿੰਦੇ ਆ। ਇਹ ਕੈਨੇਡਾ ਆ। ਕੈਨੇਡਾ ਵਿੱਚ ਜਦੋਂ ਇੱਕ ਵਾਰੀ ਪੁਲਿਸ ਆ ਗਈ ਤੁਹਾਡੇ ਘਰ, ਜਦੋਂ ਤੁਹਾਡੇ ਸਪਾਊਸ ਨੂੰ ਉਹਨਾਂ ਨੇ ਇੱਕ ਵਾਰੀ ਅਰੈਸਟ ਕਰ ਲਿਆ ਤਾਂ ਉਹਨਾਂ ਨੇ ਇੱਕ ਕੋਰਸ ਆਫ ਐਕਸ਼ਨ ਆਪਦਾ ਅਪਲਾਈ ਕਰਨਾ ਹੁੰਦਾ ਆ। ਉਹਨਾਂ ਨੇ ਅਰੈਸਟ ਕਰਕੇ ਉਹਨੂੰ ਅਗਲੇ ਦਿਨ ਅਦਾਲਤ ਵਿੱਚ ਪੇਸ਼ ਕਰਨਾ, ਉੱਥੇ ਜ਼ਮਾਨਤ ਵੀ ਹੋਣੀ ਹੁੰਦੀ ਆ। ਹੁਣ ਇੱਥੇ ਆਮ ਕਰਕੇ ਸਾਡੇ ਕੋਲ ਜੌਬਾਂ ਨਹੀਂ ਹੁੰਦੀਆਂ, ਸਾਡੇ ਕੋਲ ਘਰ ਦਾ ਰੈਂਟ ਦੇਣ ਵਾਸਤੇ ਸਾਡੇ ਕੋਲ ਪੈਸੇ ਨਹੀਂ ਹੁੰਦੇ, ਕਾਲਜ ਦੀ ਫੀਸ ਦੇਣ ਵਾਸਤੇ ਸਾਡੇ ਕੋਲ ਪੈਸੇ ਨਹੀਂ ਹੁੰਦੇ, ਤੇ ਵਕੀਲਾਂ ਨੂੰ ਪੈਸੇ ਦੇਣ ਜੋਗੇ ਅਸੀਂ ਫਿਰ ਕਿੱਥੋਂ ਲੈ ਕੇ ਆਉਣੇ ਆ? ਕਿਸੇ ਕੋਲ ਉਧਾਰੇ ਮੰਗਦੇ ਆ, ਕਿਸੇ ਦੀ ਮਿੰਨਤ ਤਰਲਾ ਕਰਦੇ ਹੈਗੇ ਆ, ਕਿੰਨੇ ਔਖੇ ਟਾਈਮ ਦੇ ਵਿੱਚੋਂ ਆਪਾਂ ਨਿਕਲਦੇ ਆ। ਹੁਣ ਜੇ ਤੁਸੀਂ ਇੰਡੀਆ ਤੋਂ ਕੰਟਰੈਕਟ ਮੈਰਿਜ ਕਰਕੇ ਆ ਹੀ ਗਏ ਹੋ, ਜੇ ਤੁਹਾਡੀ ਇੱਥੇ ਆ ਕੇ ਆਪਣੀ ਵਾਈਫ ਨਾਲ ਨਹੀਂ ਬਣਦੀ ਹੈਗੀ ਤੇ ਪਹਿਲਾਂ ਹੀ ਪਾਸੇ ਹੋ ਜਾਓ, ਕਿਉਂ ਇਹੋ ਜਿਹਾ ਜਲੂਸ ਕੱਢਦੇ ਹੋ? ਕੁਛ ਜਾਣੇ ਉਹ ਹੈਗੇ ਨੇ ਜਿਹੜੇ ਇੱਕ ਰੇਡੀਓ ਸ਼ੋਅ ਦੇ ਉੱਤੇ ਜਾ ਕੇ, ਟੀਵੀ ਸ਼ੋਅ ਦੇ ਉੱਤੇ ਜਾ ਕੇ ਵੀ ਇੱਕ ਰੱਜ ਕੇ ਆਪਦਾ ਜਲੂਸ ਕੱਢ ਕੇ ਆਉਂਦੇ ਹੈਗੇ ਆ। ਇਹੋ ਜਿਹੇ ਜਲੂਸ ਕੱਢਣ ਦੇ ਨਾਲ ਕੀ ਤੁਹਾਨੂੰ ਤੁਹਾਡਾ ਰਿਲੇਸ਼ਨ ਵਾਪਸ ਮਿਲ ਜੂਗਾ? ਕੀ ਤੁਹਾਡਾ ਹੋਇਆ ਨੁਕਸਾਨ ਤੁਹਾਨੂੰ ਵਾਪਸ ਮਿਲ ਜੂਗਾ? ਕੁਛ ਨਹੀਂ ਮਿਲਣਾ, ਸਿਰਫ ਤੁਸੀਂ ਇੱਕ ਆਪ ਦਾ ਜਲੂਸ ਕੱਢਦੇ ਹੈਗੇ ਹੋ। ਸਿਮਿਲਰਲੀ ਜਦੋਂ ਤੁਸੀਂ ਨੌਂ ਇੱਕ ਇੱਕ ਕਾਲ ਕਰਦੇ ਹੋ ਨਾ, ਤੇ ਉਦੋਂ ਤੁਹਾਡਾ ਆਰਥਿਕ ਜਲੂਸ ਵੀ ਨਾਲ ਨਿਕਲ ਰਿਹਾ ਹੁੰਦਾ ਆ। ਤੁਸੀਂ ਇਹਨਾਂ ਚੀਜ਼ਾਂ ਨੂੰ ਅਵੋਇਡ ਕਰ ਸਕਦੇ ਹੋ ਜੇ ਤੁਸੀਂ ਥੋੜ੍ਹੀ ਜਿਹੀ ਸਮਝਦਾਰੀ ਵਰਤੋ। ਬਹੁਤ ਸਾਰੇ ਪਰਿਵਾਰ ਜਿਹੜੇ ਹੈਗੇ ਆ ਨਾ, ਉਹ ਟੁੱਟਣੋਂ ਵੀ ਬਚ ਸਕਦੇ ਹੈਗੇ ਨੇ ਜੇ ਥੋੜ੍ਹੀ ਜਿਹੀ ਸਮਝਦਾਰੀ ਵਰਤਣ। ਆਮ ਕਰਕੇ ਦੇਖਿਆ ਜਾਂਦਾ ਹੁੰਦਾ ਕਿ ਨੌਂ ਇੱਕ ਇੱਕ ਕਾਲ ਕਰਨ ਵਾਸਤੇ ਕਿਸੇ ਨਾ ਕਿਸੇ ਤੋਂ ਸਲਾਹ ਜ਼ਰੂਰ ਮਿਲੀ ਹੁੰਦੀ ਆ। ਉਹ ਸਲਾਹ ਦੇਣ ਵਾਲੇ ਵੀ ਉਹ ਹੁੰਦੇ ਨੇ ਜਿਨ੍ਹਾਂ ਨੂੰ ਇੱਥੇ ਦੇ ਸਿਸਟਮ ਬਾਰੇ ਜਿਹੜਾ ਹੈਗਾ ਚੰਗੀ ਤਰ੍ਹਾਂ ਨੌਲੇਜ ਨਹੀਂ ਹੁੰਦੀ। ਉਹਨਾਂ ਨੂੰ ਇੰਜ ਲੱਗਦਾ ਵੀ ਕੋਈ ਗੱਲ ਨਹੀਂ, ਨੌਂ ਇੱਕ ਇੱਕ ਕਾਲ ਕਰਦੇ, ਪੁਲਿਸ ਤੇ ਆ ਹੀ ਜਾਣੀ ਆ, ਆਪਾਂ ਇਹਨੂੰ ਹੁਣੇ ਬੰਦਾ ਬਣਾ ਦਿਆਂਗੇ। ਇਹ ਬੰਦਾ ਬਣਾਉਣ ਦਾ ਜਿਹੜਾ ਤੁਹਾਡੇ ਦਿਮਾਗ ਵਿੱਚ ਇੱਕ ਕੀੜਾ ਵੜਿਆ ਹੋਇਆ ਨਾ, ਇਹਨੂੰ ਕਿਰਪਾ ਕਰਕੇ ਬਾਹਰ ਕੱਢੋ।
ਮੈਂ ਤੁਹਾਡੇ ਨਾਲ ਇਹ ਗੱਲਾਂ ਇਸ ਲਈ ਸਾਂਝੀਆਂ ਕਰਦਾ ਕਿ ਮੇਰਾ ਕਈਆਂ ਦੇ ਨਾਲ ਇਹਨਾਂ ਚੀਜ਼ਾਂ ਦੇ ਨਾਲ ਨਾ ਵਾਹ ਪੈਂਦਾ ਰਹਿੰਦਾ ਹੁੰਦਾ ਆ, ਜਿਹੜੇ ਬਾਅਦ ਵਿੱਚ ਬਹੁਤ ਜ਼ਿਆਦਾ ਪਛਤਾਉਂਦੇ ਆ ਵੀ ਅਸੀਂ ਇਦਾਂ ਕਿਉਂ ਕਰ ਲਿਆ। ਬਾਅਦ ਵਿੱਚ ਪਛਤਾਉਣ ਤੋਂ ਸਿਵਾਏ ਰਹਿ ਵੀ ਕੁਝ ਨਹੀਂ ਜਾਂਦਾ ਹੁੰਦਾ। ਕਈ ਵਾਰੀ ਬਹੁਤਿਆਂ ਦੇ ਬਾਅਦ ਵਿੱਚ ਪੈਚ ਅਪ ਹੀ ਹੋ ਜਾਂਦੇ ਹੈਗੇ ਆ, ਪਰ ਪੈਚ ਅਪ ਵੇਲੇ ਕਈ ਮੁਸ਼ਕਲਾਂ ਉਹਨਾਂ ਨੂੰ ਆਉਂਦੀਆਂ ਨੇ। ਕਈਆਂ ਦੇ ਵਰਕ ਪਰਮਿਟ ਐਕਸਪਾਇਰ ਹੋ ਰਹੇ ਹੁੰਦੇ ਆ, ਉਹ ਰੀਨਿਊ ਕਰਨ ਦੀ ਟਰਬਲ ਉਹਨਾਂ ਵਾ ਸਾਹਮਣੇ ਖੜੀ ਹੁੰਦੀ ਹੈਗੀ ਆ। ਕਈਆਂ ਦੀਆਂ ਜੌਬਾਂ ਚਲੇ ਜਾਂਦੀਆਂ ਨੇ, ਬਾਅਦ ਚ ਜੌਬ ਨਹੀਂ ਉਹਨਾਂ ਨੂੰ ਮਿਲਦੀ ਹੈਗੀ। ਕਈਆਂ ਦੇ ਉੱਤੇ ਕਈ ਤਰ੍ਹਾਂ ਦੇ ਕੰਡੀਸ਼ਨਸ ਜਿਹੜੀਆਂ ਨੇ ਇੰਪੋਜ਼ ਹੋ ਜਾਂਦੀਆਂ ਨੇ। ਕੇਸਿਸ ਨੂੰ ਸੈਟਲ ਡਾਊਨ ਹੁੰਦਿਆਂ ਹੁੰਦਿਆਂ ਛੇ ਮਹੀਨੇ ਤੋਂ ਲੈ ਕੇ ਨੌਂ ਮਹੀਨੇ ਤੱਕ ਦਾ ਸਮਾਂ ਵੀ ਲੱਗ ਜਾਂਦਾ ਹੈਗਾ। ਕਈਆਂ ਦੀਆਂ ਪੀਆਰ ਦੀ ਐਪਲੀਕੇਸ਼ਨ ਅੜ ਜਾਂਦੀਆਂ ਹੈਗੀਆਂ ਨੇ, ਕਈਆਂ ਦੀ ਪੁਲਿਸ ਕਲੀਅਰੈਂਸ ਨਹੀਂ ਹੋ ਪਾਉਂਦੀ ਹੈਗੀ। ਇੰਨੀਆਂ ਵੱਡੀਆਂ ਵੱਡੀਆਂ ਮੁਸ਼ਕਲਾਂ ਤੁਸੀਂ ਇਹ ਇਹ ਕੁਝ ਗੱਲਾਂ ਦੀਆਂ ਗਲਤੀਆਂ ਕਰਕੇ ਸਹੇੜ ਲੈਂਦੇ ਹੈਗੇ ਹੋ। ਹੁਣ ਜੇ ਤੁਹਾਨੂੰ ਇਹ ਵੀਡੀਓ ਚੰਗੀ ਲੱਗੇ ਨਾ, ਤੇ ਇਹਨੂੰ ਦੱਬ ਕੇ ਹੁਣ ਸ਼ੇਅਰ ਕਰਨਾ ਹੈ, ਇਹ ਵੀ ਤੁਹਾਡਾ ਹੁਣ ਫਰਜ਼ ਬਣਦਾ ਹੈ। ਬਹੁਤ ਸਾਰੇ ਤੁਹਾਡੇ ਯਾਰ ਦੋਸਤ ਹੋਣਗੇ ਜਿਹੜੇ ਇਸ ਟਰਬਲ ਦੇ ਵਿੱਚ ਨੇ ਜਾਂ ਪੈ ਸਕਦੇ ਹੈਗੇ ਨੇ, ਉਹਨਾਂ ਦਾ ਕੋਈ ਫਾਇਦਾ ਹੋ ਸਕਦਾ ਹੈ। ਇਹ ਵੀਡੀਓਜ਼ ਤੁਹਾਡੇ ਲਈ ਬਣਾਉਂਦਾ ਵਾਂ, ਤੁਹਾਨੂੰ ਮੈਂ ਸਮਝਾਉਣ ਦੀ ਕੋਸ਼ਿਸ਼ ਕਰਦਾ ਵਾਂ, ਕਿਉਂਕਿ ਆਏ ਦਿਨ ਤੁਹਾਡੇ ਨਾਲ ਕਿਤੇ ਨਾ ਕਿਤੇ ਇਹਨਾਂ ਮਸਲਿਆਂ ਉੱਤੇ ਵਾਹ ਪੈਂਦਾ ਹੀ ਰਹਿੰਦਾ ਹੈਗਾ। ਤਾਂ ਕਰਕੇ ਮੈਂ ਲਵ ਰਿਵੈਂਜ ਦਾ ਇਹਨੂੰ ਨਾਂ ਦਿੱਤਾ ਹੁੰਦਾ ਹੈ, ਕਿਉਂਕਿ ਪਰਵਾਹ ਪਿਆਰ ਦੇ ਨਾਲ ਆਪਾਂ ਦੁਸ਼ਮਣੀ ਕੱਢਣ ਦੀ ਕੋਸ਼ਿਸ਼ ਕਰਦੇ ਹੈਗੇ ਆ। ਆਉਣ ਵਾਲੀ ਵੀਡੀਓ ਵਿੱਚ ਤੁਹਾਨੂੰ ਕੁਝ ਮੈਂ ਐਗਜ਼ਾਮਪਲਸ ਦੇ ਕੇ ਵੀ ਦੱਸੂਗਾ, ਸਿਨੈਰੀਓ ਵੀ ਦੱਸੂਗਾ ਵੀ ਲੋਕਾਂ ਦੇ ਨਾਲ ਕੀ ਕੀ ਹੋਇਆ ਸੀਗਾ। ਸੋ ਹੁਣ ਤੁਸੀਂ ਲਾਈਕ ਤੇ ਸਬਸਕ੍ਰਾਈਬ ਵੀ ਜਰੂਰ ਮੈਨੂੰ ਨਾਲ ਕਰ ਲਿਓ ਜੇ। ਰੱਬ ਰਾਖਾ।